ਅੱਜ ਆਪਾਂ ਸਾਰੇ ਜਾਣੇ ਸਤਿ ਸ੍ਰੀ ਅਕਾਲ ਹੋਵੇਮ ਸੰਗਰੂਰ ਲੋਕ ਸਭਾ ਦੀ ਸੀਟ ਤੇ ਮੇਰੇ ਵੱਡੇ ਭਰਾ ਸੁਪਾਲ ਸਿੰਘ ਖਹਿਰਾ ਸਾਹਿਬ ਦਾ ਸਵਾਗਤ ਕਰਦੇ ਹਾਂ ਸਭੁਰਤ ਜਿੰਨੇ ਤੁਸੀਂ ਸਾਰੇ ਇੱਥੇ ਬੈਠੇ ਹੋ ਪਰसों ਚੌਥੇ ਰਾਤ ਤੋਂ ਆਪਾਂ ਕਈ ਬੰਦੇ ਸਾਰੇ ਇੱਥੇ ਇਕੱਠੇ ਆ ਸੋ ਤੁਹਾਡੇ ਸਾਰੇ ਹੌਸਲੇ ਦੇ ਨਾਲ ਅਜਾਬਾ ਇੱਥੇ ਸਾਰੇ ਇਕੱਤਰ ਹੋਏ ਆ ਸਾਰੇ ਸਰਪੰਚ ਸਾਡੇ ਯੂਨੀਅਨ ਦੇ ਪ੍ਰਧਾਨ ਸਹਿਬਾਨ ਮੈਂ ਭੁੱਲ ਗਿਆ ਸੀ ਕਿ ਉਹ ਸਾਰੇ ਇੱਥੇ ਨੇ ਸੋ ਸਾਰਿਆਂ ਦਾ ਮੈਂ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ ਇੱਥੋਂ ਆਗਾਜ਼ ਹੋ ਰਿਹਾ ਚੋਣ ਦਾ ਤੇ ਛੋਟੇ ਭਰਾ ਨੂੰ ਇੰਨਾ ਮਾਨ ਸਤਕਾਰ ਦੇਣ ਲਈ ਸਾਡੇ ਪ੍ਰਧਾਨ ਜੀ ਰਾਜਾ ਬੜਿੰਕ ਸਾਹਿਬ ਮੇਰੇ ਵੱਡੇ ਭਰਾ ਸੁਪਾਲ ਖੇਰਾ ਸਾਹਿਬ ਬੀਬੀ ਜੀ ਜਿੰਦੂ ਕੌਰ ਪਠਾਰ ਜੀ ਤੇ ਸਾਰੀ ਟੀਮ ਜਿਹਨੇ ਤੁਸੀਂ ਇੱਥੇ ਹੈਗੇ ਉਹਦੇ ਮਾਨ ਸਾਹਿਬ ਖਾਸ ਤੌਰ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਜੋ ਮੇਰੇ ਮਨ ਬੁਲੇ ਸੀ ਕਿਉਂਕਿ ਪਰਿਵਾਰ ਚ ਹੀ ਬੁਲਾਰ ਸਕਦਾ ਬੰਦਾ ਪਰਿਵਾਰ ਚ ਹੀ ਆਪਦੀ ਗੱਲਬਾਤ ਕਰ ਸਕਦਾ ਆਪਦੇ ਭੈਣ ਭਰਾਵਾਂ ਨਾਲ ਆਪ ਆਪਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਹਰ ਇੱਕ ਦਾ ਹੱਕ ਵੀ ਹੁੰਦਾ ਆਪਾਂ ਡੈਮੋਕ੍ਰੇਸੀ ਆਜ਼ਾਦ ਦੇਸ਼ ਦੇ ਵਸਨੀਕ ਸੋ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਹੱਕ ਵੀ ਆ ਸੋ ਜੋ ਵੀ ਚੀਜ਼ਾਂ ਹੋਈਆਂ ਮੈਂ ਉਹ ਗੱਲਾਂ ਬਾਤਾਂ ਕਲੀਅਰ ਕਰੀਆਂ ਪਰ ਮੈਂ ਇੱਕ ਗੱਲ ਜਿਹੜੀ ਜਿਆਦਾ ਵੱਡੀ ਆ ਉਹ ਮੈਂ ਤੁਹਾਡੇ ਨਾਲ ਕਰਨੀ ਚਾਹਣਾ ਕਿ ਇਕੱਲਾ ਇਕੱਲਾ ਬੰਦਾ ਇੱਥੇ ਬੈਠਾ ਬਾਅਦ ਚ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ ਆਹਲਾ ਕਹਿੰਦਾ ਹੁਣੇ ਨਹੀਂ ਮਦਦ ਕਰੀ ਆਏ ਨੇ ਨਹੀਂ ਮਦਦ ਕਰੀ ਆਏ ਨਹੀਂ ਹੋਇਆ ਆਉਣੀ ਹੋਇਆ ਖੈਰਾ ਸਾਹਿਬ ਜਿਹੜੀ ਡਿਊਟੀ ਪ੍ਰਧਾਨ ਜੀ ਜਿਹੜੀ ਡਿਊਟੀ ਜਿਸ ਤਰੀਕੇ ਨਾਲ ਲਾਉਂਗੇ ਆ ਜਿੰਨੇ ਬੰਦੇ ਅਸੀਂ ਬੈਠੇ ਆ ਐਨ ਤੰਦੇਹੀ ਨਾਲ ਪੂਰੀ ਮਿਹਨਤ ਕਰਕੇ ਉਸ ਐਨਾ ਹੀ ਬੋਲੋ ਨਾ ਫਿਰ ਨਾਲ ਪਤਾ ਲੱਗਦੀ ਹੈ ਤੁਸੀਂ ਨੇ ਐਡਜਸਟ ਕਰ ਲਓ ਜੇ ਕਦਾ ਬੰਦਾ ਮੁਰਿਆ ਆਉਂਦਾ ਕੋਈ ਗੱਲ ਨਹੀਂ ਪਰ ਉਹ ਗੱਲ ਦਾ ਜਿਹੜੀ ਗੱਲ ਆ ਫਿਰ ਉਹ ਆਪਾਂ ਗੱਲ ਕਰਨ ਵਾਸਤੇ ਆਏ ਆ ਫਿਰ ਉਹ ਗੱਲ ਹੋਣੀ ਹੈ ਸਭ ਤੋਂ ਵੱਡਾ ਯੋਗਦਾਨ ਜਿਹੜਾ ਮੇਰਾ ਰਾਜਨੀਤੀ ਦੇ ਵਿੱਚ ਆ ਮੇਰੀ ਵਾਈਫ ਸਿੰਦਰ ਉਹ ਇੱਥੇ ਫਖਰੇ ਨੇ ਸੋ ਜੋ ਵੀ ਡਿਊਟੀ ਲਾਉਂਗੇ ਪ੍ਰਧਾਨ ਜੀ ਅਸੀਂ ਹਾਜ਼ਰ ਆ ਇੱਕ ਇੱਕ ਗੱਲ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਚਾਹਣਾ ਜੋ ਮੈਨੂੰ ਇਹ ਲੱਗਦਾ ਸੀਗਾ ਜੀ ਬਾਈਚਾਂਸ ਮੈਨੂੰ ਟਿਕ ਮਿਲਦੀ ਹੈ ਤਾਂ ਅਸੀਂ ਨੇ ਕਿਹੜੀਆਂ ਕਿਹੜੇ ਸੁਧਾਰ ਲੈ ਕੇ ਆਉਣੇ ਨੇ ਜਾਂ ਕਿਹੜੀਆਂ ਜਿਹੜੀਆਂ ਗੱਲਾਂ ਦੇ ਉੱਤੇ ਕੰਮ ਕਰਨਾ ਉਹ ਮੈਂ ਖਰਾ ਸਰ ਨੂੰ ਜ਼ਰੂਰ ਦੱਸਣਾ ਚਾਹਣਾ ਸਾਡੇ ਇੱਥੇ ਆਪਾਂ ਇੱਕੋ ਆਫਿਸ ਭਾਜੀ ਤੁਸੀਂ ਜਦੋਂ ਪਰਮਾਤਮਾ ਸੁੱਖ ਰੱਖ ਕੇ ਜਿੱਤ ਗਿਆ ਆਪਾਂ ਇੱਕ ਆਫਿਸ ਇਹੋ ਜਿਹਾ ਤਿਆਰ ਕਰਾਂਗੇ ਕਿਸੇ ਨੇ ਕੋਈ ਆਪਣੀ ਫਾਈਲ ਕਲੀਅਰ ਕਰਾਉਣੀ ਹੈ ਕੋਈ ਛੋਟਾ ਲੋਨ ਲੈਣਾ ਉਈ ਇੰਡਸਟਰੀ ਸ਼ੁਰੂ ਕਰਦੀ ਹੈ ਇੱਥੇ ਬੰਦੇ ਧੱਕੇ ਖਾਂਦੇ ਫਰੀ ਜਾਂਦੇ ਨੇ ਆਪਾਂ ਇੱਕ ਵਨ ਰੂਫ ਸਿਸਟਮ ਸੈੱਟ ਕਰਨਾ ਵੀ ਤੁਸੀਂ ਸਾਡੀ ਆ ਵੀ ਫਾਈਲ ਤਿਆਰ ਕਰਕੇ ਦੇ ਕੇ ਜਾਓ ਤੁਹਾਡਾ ਇੱਕ ਰਿਹਾਣੀ ਲਗਣ ਦਿੰਦੇ ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਕੇ ਰੱਖਾਂਗੇ ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਰੋਜ਼ਗਾਰ ਨਾਲ ਜੋੜਾਂਗੇ ਤੇ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ ਜਿੰਨੀਆਂ ਸਟੇਟ ਦੀਆਂ ਸਕੀਮਾਂ ਨੇ ਕਿਉਂਕਿ ਐਮਪੀ ਸਾਹਿਬ ਬਹੁਤ ਕੁਝ ਕਰ ਸਾਦੇ ਨੇ ਕਿਉਂਕਿ ਪੂਰੀ ਆਵਾਜ਼ ਆਪਣੇ ਭਰਾ ਦੀ بلند ਵੀ ਹੈ ਤੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਕੈਂਪ ਲਾ ਕੇ ਉਹ ਜਿਹੜੀਆਂ ਸਹੂਲਤਾਂ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰਦਾਨ ਕਰਾਂਗੇ ਇਹ ਨਹੀਂ ਹੈਗਾ ਕਿ ਆਪਾਂ ਸਿਰਫ ਗੱਲਾਂ ਕਰਾਂਗੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਕਿ ਅਸੀਂ ਕਿਹੜੀ ਸੈਂਟਰ ਦੀ ਸਕੀਮ ਨਾਲ ਅਸੀਂ ਕੀ ਫਾਇਦਾ ਲੈ ਸਕਦੇ ਆ ਇਹ ਸਾਰੀਆਂ ਗੱਲਾਂ ਮੈਂ ਨੌਜਵਾਨਾਂ ਨਾਲ ਜੁੜਦੀਆਂ ਕਰ ਰਿਹਾ ਕਿਉਂਕਿ ਨੌਜਵਾਨਾਂ ਨੂੰ ਗਾਹ ਦਿਖਾਉਣ ਵਾਲੀ ਕੋਈ ਨਹੀਂ ਹੈਗਾ ਇੱਥੇ ਬੰਦਾ 12ਵੀਂ ਕਰ ਲੈਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਨਾ ਨਾਨ ਮੈਡੀਕਲ ਕਰਨਾ ਕਿਹੜੇ ਸਬਜੈਕਟਸ ਹੋਣੇ ਸਟੀਮ ਚੁਣਨੇ ਨੇ ਸੋ ਸਾਡੇ ਕੋਲੇ ਪੜਿਆ ਲਿਖਿਆ ਬੰਦਾ ਆ ਗਿਆ ਸਾਡਾ ਪ੍ਰਧ ਇਹ ਸਾਰੇ ਆਪਾਂ ਇੱਕ ਬੜੇ ਵਧੀਆ ਤਰੀਕੇ ਨਾਲ ਇੱਕ ਨਵੀਂ ਪਿਰਤ ਪਾ ਕੇ ਜਿਹੜੀ ਧੁਲਈਏ ਸਾਡੇ ਕੋਲੇ ਬੀਬੀ ਜੀ ਵਰਗਿਆਂ ਦਾ ਤਜਰਬਾ ਹੈਗਾ ਸਾਡੇ ਕੋਲੇ ਹੈਨਰੀ ਭਰਾ ਵਰਗਿਆਂ ਦਾ ਜੋਸ਼ ਹੈਗਾ ਸਾਡਾ ਸਾਰਾ ਜਿਹੜੇ ਤੁਸੀਂ ਬੈਠੇ ਹੋ ਇਕੱਲੇ ਇਕੱਲੇ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਪਟੱਚਾ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਇਹ ਚੋਣ ਮਹਿਮਨ ਨੂੰ ਪਹੁੰਚਾਉਣਾ ਚਾਹੇ ਇੱਥੇ ਸਾਰੇ ਹਲਕਿਆਂ ਤੋਂ ਤੁਸੀਂ ਵਕ ਵਕ ਸਾਰੇ ਪਹੁੰਚਿਓ ਪਾਰਟੀ ਕੋਈ ਚੰਗੀ ਨਹੀਂ ਹੁੰਦੀ ਪਾਰਟੀ ਕੋਈ ਮਾੜੀ ਨਹੀਂ ਹੁੰਦੀ ਮੇਰਾ ਇਹ ਮੰਨਣਾ ਕੋਈ ਪਾਰਟੀ ਚੰਗੀ ਨਹੀਂ ਕੋਈ ਮਾੜੀ ਨਹੀਂ ਪਾਰਟੀ ਦੇ ਆਗੂ ਚੰਗੇ ਜਾਂ ਮਾੜੇ ਹੋ ਸਕਦੇ ਨੇ ਸਾਡੇ ਆਖੂ ਬਹੁਤ ਨਿਦੜਕ ਨੇ ਤੇ ਸਾਨੂੰ ਮਾਣ ਆ ਵੀ ਆਉਣ ਵਾਲਾ ਹੈ ਅਸੀਂ ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਵਾਪਸੀ ਕਰਾਂਗੇ ਤੇ ਆਹੋ ਸਾਡੇ ਪ੍ਰਧਾਨ ਜੀ ਨੇ ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ ਮੈਂ ਕੋਈ ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ ਸਾਰਿਆਂ ਨੇ ਸਤਿਕਾਰ ਦਿੱਤਾ ਹਰੇਕ ਨੇ ਕਿਹਾ ਪਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ ਪਰ ਮੈਂ ਸੋਚਿਆ ਕਿ ਕਈ ਵਧੀਕੀਆਂ ਕਈ ਕਮੀਆਂ ਰਹਿ ਜਾਂਦੀਆਂ ਨੇ ਕਈ ਜਗ੍ਹਾ ਤੇ ਤੇ ਅਸੀਂ ਆਪਦੇ ਲੀਡਰ ਸਾਹਿਬਾਨ ਨੂੰ ਉਹ ਗੱਲਾਂ ਨਹੀਂ ਦੱਸ ਪਾਉਂਦੇ ਮੈਂ ਸੰਗਠਨ ਦੇ ਵਿੱਚ ਰਹਿ ਕੇ ਸਗਠਨ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਕੋਈ ਤਕਾ ਹੋਊਗਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ ਤਾਂ ਕਿ ਆਪਾਂ ਆਪਣੀ ਆਰਗੇਨਾਈਜੇਸ਼ਨ ਆਪਦਾ ਆਪਾਂ ਦੀ ਪਾਰਟੀ ਤੋਂ ਕੋਈ ਰੁਸਕੇ ਨਾ ਜਾਵੇ ਇਹ ਪਰਿਵਾਰ ਦਿਨ-ਪ੍ਰਤੀ ਦਿਨ ਵੱਡਾ ਹੁੰਦਾ ਜਾਵੇ ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਤੇ ਕੰਮ ਚੱਲ ਰਿਹਾ ਬਹੁਤ ਸਾਰੀਆਂ ਕੰਮੀਆਂ ਅਸੀਂ ਰਹਿ ਜਾਂਦੀਆਂ ਨੇ ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ ਕਈ ਪੰਜ ਚਾਰ ਬੰਦੇ ਉਹੀ ਜਿਹੜੀ ਹੋਰ ਖਾਸ ਗੱਲ ਜਿਹੜੀਆਂ ਦਿੱਕਤਾਂ ਖੇਰਾ ਸਾਹਿਬ ਮੈਨੂੰ ਪਿਛਲੀ 2022 ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ ਕਿਉਂਕਿ ਅਸੰਦੀਪਾ ਜੀ ਕੈਪਟਨ ਸਾਹਿਬ ਇੱਥੇ ਬੈਠੇ ਨੇ ਤਾਂ ਹਾਂ ਜੀ ਬੈਠੇ ਨੇ ਕੱਲਾ ਕੱਲਾ ਮੈਨੂੰ ਲੱਗਦਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਰੋਟੂ ਰੋੜ ਕਰਨ ਵਾਸਤੇ ਉਦੋਂ ਪਰ ਉਦੋਂ ਵੀ ਕੁਝ ਬੰਦੇ ਇਹ ਜੇ ਸੀ ਕੁਝ ਵੀੜ ਰਹੇ ਇਹ ਜੇ ਸੀ ਕਿੰਨਾ ਨੇ ਸਾਡੀ ਬਾਣੀ ਖੜੀ ਸੋ ਐਤ ਕੀ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖੇਰੋ ਸਾਹਿਬ ਸਾਡੀ ਜ਼ਿੰਮੇਵਾਰੀਆਂ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦੇਦੇ ਅਸੀਂ ਆਪਾਂ ਵਰਕਰਾਂ ਆ ਤੁਸੀਂ ਬੈਠੇ ਹੋ ਨੇ ਅਸੀਂ ਤਾਂ ਇਹ ਅੰਦਰ ਬੈਠੇ ਸੀ ਪਰ ਸਾਡੇ ਸਭ ਨੂੰ ਇਹੀ ਸੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨਹੀਂ ਕਿਉਂਕਿ ਥੋੜੇ ਬਣਾ ਬੰਦਾ ਹੈਗਾ ਕੀ ਯਾਰ ਥੋੜੇ ਬਣਾ ਲੀਡਰ ਕਹਾਵਾ ਲੀਡਰ ਕੀ ਹੁੰਦਾ ਲੀਡਰ ਦਾ ਹੌਨ ਨਾ ਰੱਖ ਲਿਆ ਸਦਾ ਆਗੂ ਹੁੰਦਾ ਆਪਣੇ ਸਮਾਜ ਦਾ ਕਿ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਇਹ ਨਹੀਂ ਜਿੰਨਾ ਕੋਈ ਜਿੱਤਨ ਹਾਰਨ ਦੇ ਕੋਈ ਟਿਕਟ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ ਜਿੰਨਾ ਤੁਸੀਂ ਨੇ ਮੈਨੂੰ ਤਿੰਨ ਦਿਨਾਂ ਚ ਪਿਆਰ ਦਿੱਤਾ ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਪਿਆਰ ਆ ਮੇਰੇ ਨਾਲ ਲੋਕ ਇੰਨੇ ਜੁੜੇ ਨੇ ਕਹਿਰਾ ਸਾਹਿਬ ਨੇ ਮੈਨੂੰ ਮਹਿਤਾਬ ਮੰਗੂ ਕਹਿੰਗੇ ਵੀ ਮੈਂ ਮੈਂ ਤੇ ਮਹਿਤਾਬ ਯੂਨੀਵਰਸਿਟੀ ਚ ਪੜ੍ਹਦੇ ਰਿਹਾ ਮੇਰਾ ਸਪੋਰਟਰ ਅਸੀਂ ਇੱਕੋ ਪਾਰਟੀ ਨਾਲ ਸੰਬੰਧਤ ਆ ਇਹਨਾਂ ਦਾ ਬੇਟਾ ਜੋ ਸੋ ਕੱਲ ਜਿਹੜਾ ਕਮੈਂਟ ਸੀਗਾ ਉਹਦੇ ਮੈਨੂੰ ਇਹਨਾਂ ਨੇ ਇਨਾ ਮਾਨ ਸਤਿਕਾਰ ਦਿੱਤਾ ਸੋ ਮੈਂ ਇਹਦੇ ਲਈ ਧੰਨਵਾਦ ਕਰਦਾ ਸਿਮਰ ਨੇ ਕੱਲਾ ਕੱਲਾ ਪਿੰਡ ਗਾਇਆ ਹੋਇਆ ਮੈਨੂੰ ਲੱਗਦਾ ਕੋਈ ਵੀ ਬੰਦਾ ਵਾਹ ਖੜੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਸਾਡੇ ਦੁੱਖ ਸੁੱਖ ਚ ਸਿਮਰ ਨਾ ਪਹੁੰਚੀ ਹੋਵੇ ਕੋਈ ਵੀ ਹੱਥਿਆਰ ਇੱਕ ਵੀ ਬੰਦਾ ਨਹੀਂ ਇਹ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਹੈ ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਕਰਨਾ ਹੁੰਦਾ ਆਪਦੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਕਿਲੇ ਨੇ ਉਹ ਆਪਦੇ ਕਰ ਸਕਦੇ ਆ ਹੱਕ ਨਾਲ ਕਰ ਸਕਦੇ ਆ ਸਾਡੇ ਭਰਾਣੇ ਇਹ ਅਸੀਂ ਇਹਨਾਂ 'ਤੇ ਕਿਉਂ ਨਹੀਂ ਗੁੱਸਾ ਕਰਾਂਗੇ ਮੈਨੂੰ ਵੀ ਕਹਿਣਗੇ ਮੈਂ ਇਹਨਾਂ ਨੂੰ ਵੀ ਕਹੂੰਗਾ ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪ੍ਰਮਾਤਮਾ ਸੁੱਖ ਰੱਖੇ ਆਪਾਂ ਬੜੇ ਵਧੀਆ ਤਰੀਕੇ ਨਾਲ ਆਜਾ ਇਥੋਂ ਆਗਾਜ਼ ਹੋਣਾ ਬਾਕੀ ਦੀਆਂ ਗੱਲਾਂ ਸਾਰੀਆਂ ਬੜੇ 리ਡਰ ਸਾਹਿਬਾਨ ਕਰਨਗੇ ਸੋ ਅੱਗੇ ਤੋਂ ਆਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋਣ ਮਹਿ ਤੇ ਜਿਹੜੀਆਂ ਇਹ ਇਸ ਦੇ ਵਿਰੋਧੀ ਕੁਝ ਸ਼ਕਤੀਆਂ ਇਹ ਜਿਹੜੇ ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜ ਕੇ ਜਿਹੜੀ ਸਾਡੇ راہੁਲ ਗਾਂਧੀ ਦੀ ਝੋਲੀ ਚ ਕੱਲੀ-ਕੱਲੀ ਸੀਟ ਜਾਊਗੀ ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ ਤੇ ਹਮੇਸ਼ਾ ਸੰਘਰਸ਼ ਹੀ ਕਰਿਆ ਜਦੋਂ ਮੈਂ ਯੂਨੀਵਰਸਿਟੀ ਕੋਈ ਨਾ ਮੈਨੂੰ ਕੱਲ ਪੁੱਛਣ ਲੱਗਿਆ ਕਿ ਨਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ ਸਟਾਈ ਦੀ ਵੀ ਗੱਲ ਕਰ ਲਈ ਮੈਂ ਕਿਹਾ ਇੱਕ ਮਿੰਟ ਗਵਰਨਮੈਂਟਰ ਦੀ ਗੱਲ ਹੀ ਹੈਗੀ ਇਹ ਧੂਰੀ ਮੈਂ ਜੰਮਿਆ ਇਹ ਮੇਰਾ ਹੱਦਾਂ ਇਹ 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 ਉਹ ਤੋਂ ਬਿੰਦਵੈਤ ਵਾਲੀ ਗੱਲ ਨਹੀਂ ਜਦੋਂ ਮੈਂ ਯੂਨੀਵਰਸਿਟੀ ਗਿਆ ਨਾ ਔਰ ਉਹ ਮੇਰੀ ਪਾਰਟੀ ਲਗਾਤਾਰ 4 ਸਾਲ ਹਾਰਦੀ ਸੀ ਤੇ ਸਾਡੇ ਜੋ ਕੈਂਡੀਡੇਟ ਖੜਾ ਹੁਣ ਨੂੰ ਸੀ ਮਿਲਦਾ ਮੈਂ ਉੱਥੇ ਜਦੋਂ ਪਾਰਟੀ ਨੂੰ ਜਿਤਾਇਆ ਰਿਕਾਰਡ ਮਾਰਦਿਆਂ ਜਿਤਾਇਆ ਅੱਜ ਵੀ ਉਹ ਬੰਦੇ ਸਾਡੇ ਨਾਲੇ ਉੱਥੋਂ ਤੁਰੇ ਹੋਏ ਆ 2002 ਤੋਂ ਕਲਾਸ ਦੇ ਮਨੀਟਰ ਤੋਂ ਤੇ ਮੈਂ ਆਪਣੇ ਬਾਪ ਦੀ ਪੱਗ ਨੂੰ ਗਾਗਲਵਾਦਾ ਇਧਰ ਉਧਰ ਹੋ ਜਾਏ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਸਦਾ ਤਲਵੀਰ ਸਿੰਘ ਗੋਲੀ ਜਿੰਦਾਬਾਦ ਬੋਡਾ ਸਾਰਿਆਂ ਦਾ ਤਿੰਨ ਦਿਨਾਂ ਚ ਜਿਹੜਾ ਤੁਸੀਂ ਉਹਨੂੰ ਪਿਆਰ ਦਿੱਤਾ ਆਪਾਂ ਹਰ ਰੋਜ਼ ਖੈਰ ਪਹਿਲਾਂ ਵੀ ਆਪਾਂ ਗੱਲ ਸੀ ਪਰ ਜਦੋਂ ਦੁੱਖ ਪੈਂਦਾ ਨਾ ਜਦੋਂ ਦੁੱਖ ਦੀ ਘੜੀ ਹੁੰਦੀ ਆ ਜਾਂ ਕੋਈ ਇਹਦੀ ਗੱਲ ਹੋ ਜਾਂਦੀ ਆ ਉਦੋਂ ਪਤਾ ਲੱਗਦਾ ਕਿ ਯਾਰ ਬੰਦੇ ਕੌਣ ਖੜੇ ਨੇ ਇੱਕ ਪਾਸੇ ਜਿੱਥੇ ਥੋੜਾ ਜਿਹਾ ਦੁੱਖ ਸੀਗਾ ਜਦੋਂ ਸਹਿਰਾ ਸਾਹਿਬ ਨੇ ਉਹ ਮੇਰੇ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਦਾ ਸਾਰੇ ਜਿਹੜੀਆਂ ਚੀਜ਼ਾਂ ਚੇਂਜ ਹੋ ਗਈਆਂ ਅਸੀਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਟੱਪਰ ਮੰਗੂ ਜਿਹੜਾ ਇੱਕ ਪਰਿਵਾਰ ਹੁੰਦਾ ਤੇ ਕਦੇ ਵੀ ਮੈਂ ਵਾਅਦਾ ਕਰਦਾ ਇਹ ਤੁਹਾਨੂੰ ਕਿਸੇ ਵੀ ਚੀਜ਼ ਦੀ ਇਹ ਜੀ ਦਿੱਕਤ ਪਰੇਸ਼ਾਨੀ ਮਹਿਸੂਸ ਨਹੀਂ ਹੋਣੀ ਅਸੀਂ ਸਾਰਾ ਪਰਿਵਾਰ ਖਾਸ ਤੌਰ ਤੇ ਮੇਰੀ ਵਾਈਫ ਤੇ ਜਿਹੜਾ ਮੇਰਾ ਪੂਰਾ ਪਰਿਵਾਰ ਜਿਹੜੇ ਤੁਸੀਂ ਸਾਰਾ ਮੇਰਾ ਡੱਬੇ ਨੂੰ ਜਿੰਨੇ ਜਾਣੇ ਉਰੇ ਬੈਠੇ ਹੋ ਤੇ ਸਾਰੇ ਜਣੇ ਆਪਾਂ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਦੇ ਪਾਸੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਆਪਾਂ ਕੰਮ ਕਰਾਂਗੇ ਤੇ ਬੜੇ ਜਬਰਦਸਤ ਤਰੀਕੇ ਨਾਲ ਜਿਹੜਾ ਆਪਾਂ ਚੋਲ ਮਹੀਮ ਨੂੰ ਪਖਾਵਾਂਗੇ ਸੋ ਇੱਥੇ ਪਹੁੰਚਣ ਦੇ ਸਾਰੇ ਸੀਨੀਅਰ ਲੀਡਰਸ਼ਿਪ ਸਹਿਬਾਨ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕੁਝ ਵੀ ਕੋਈ ਹਾਈ ਕਮਾਂਡ ਨੂੰ ਮੈਂ ਕਹਿਣਾ ਕੁਝ ਮੂੰਹ ਚੋ ਕਈ ਵਾਰ ਛੋਟਾ ਬੱਚਾ ਛੋਟਾ ਭਰਾ ਮੈਂ ਤੇ ਸਭ ਛੋਟੇ ਆ ਹਮੇਸ਼ਾ ਛੋਟੇ ਹੀ ਰਹਿਣਾ ਤੇ ਇਨਸਾਨ ਨੂੰ ساری ਉਮਰ ਸਿੱਖਣਾ ਹੀ ਚਾਹੀਦਾ ਚਾਹੇ ਸਿਵਿਆਂ ਦੇ ਰਾਜ ਪੈ ਜੇ ਮੈਨੂੰ ਤਾਂ ਇਹ ਲੱਗਦਾ ਵੀ ਸਿੱਖਣਾ ਚਾਹੀਦਾ ਸੋ ਕਈ ਵਾਰ ਕੋਈ ਗੱਲ ਐ ਜੀ ਮੇਰੀ ਕੋਈ ਗੱਲ ਕਿਸੇ ਨੂੰ ਵਧੀਆ ਨਾ ਲੱਗੀ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਚਾਹਣਾ ਪ੍ਰਮਾਤਮਾ ਅੱਗੇ ਤੋਂ ਹੋਰ ਅਕਲ ਦੇਵੇ ਅੱਗੇ ਤੋਂ ਹੋਰ ਸ਼ੈਨ ਸ਼ਕਤੀ ਦੇਵੇ ਤਾਂ ਕਿ ਆਪਾਂ ਹੋਰ ਵਧੀਆ ਤਰੀਕੇ ਨਾਲ ਜ਼ਿੰਮੇਵਾਰੀਆਂ ਵੱਡੀਆਂ-ਮੋਡੀਆਂ ਤੇ ਰੱਖ ਕੇ ਆਪਾਂ ਆਪਣੇ ਲੋਕਾਂ ਨੂੰ ਲੀਡ ਕਰ ਸਕੀਏ ਤਾਂ ਆਪਾਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਮਾਹੌਲ ਜਿਹੜਾ ਸਿਰਸਕੀਏ ਸੋ ਸਾਰਿਆਂ ਦਾ ਮੇਰੇ ਨਾਲ ਗੱਲ ਜਦੋਂ ਮੈਂ ਲਾਈਵ ਹੋਇਆ ਮੈਂ ਦਾਦਾ ਜਿੰਨੇ ਲੋਕਾਂ ਦੇ ਵਿਊਜ਼ ਨੇ ਉਹਨਾਂ ਨੂੰ ਵੀ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਖਾਸ ਤੌਰ ਤੇ ਮੈਂ মিডিਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕੱਲੀ-ਕੱਲੀ ਗੱਲ ਮੇਰੀ ਪਹੁੰਚਾਈ ਬਟ ਮੇਰਾ ਜਿਹੜਾ ਮੈਸੇਜ ਆ ਕਿ ਉਹ ਲੋਕਾਂ ਲਈ ਆ ਵੀ ਕਿ ਟਿਕਟ ਨਹੀਂ ਮਿਲੀ ਤਾਂ ਤੁਸੀਂ ਪਾਰਟੀ ਛੱਡ ਦਿਓ ਮੈਂ ਇਹ ਚੀਜ਼ ਦੱਸਣੀ ਚਾਹਣਾ ਵੀ ਚੰਗੇ ਲੀਡਰ ਅੱਜ ਵੀ ਨੇ ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਛੁੱਟ ਗਿਆ ਮੈਂ ਉਹ ਚੀਜ਼ ਚੇਂਜ ਕਰਨ ਵਾਸਤੇ ਇਹ ਸਟੈਪ ਲਿਆ ਕਿ ਹਰੇਕ ਨੂੰ ਟਿਕਟ ਹੋ ਜਾਣੀ ਹੁੰਦਾ ਹਰੇਕ ਗਦੇ ਕੋਲੇ ਨੂੰ ਬਰਾਬਰ ਦਾ ਸਮਝੋ ਹਰੇਕ ਇਨਸਾਨ ਜਿਹੜਾ ਉਹ ਗੈਰ ਕੀ ਬੰਦਾ ਹੁੰਦਾ ਤੇ ਰਾਜਨੀਤੀ ਨੂੰ ਇਸ ਤਰੀਕੇ ਨਾਲ ਸਮਝੋ ਰਾਜਨੀਤੀ ਲੋਕ ਹੀ ਜਿਹੜੇ ਸਟੇਟ ਨੂੰ ਚਲਾਉਂਦੇ ਨੇ ਜਾਂ ਲੋਕਾਂ ਨੂੰ ਚਲਾਉਂਦੇ ਨੇ ਸੋ ਜਿਹੜਾ ਇਹ ਸਮਾਂ ਆਉਣ ਵਾਲਾ ਨੌਜਵਾਨਾਂ ਦਾ ਸਮਾਂ ਚੰਗੇ ਬੰਦਿਆਂ ਦਾ ਸਮਾਂ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਲੜ ਸਕੀਏ ਕਿਉਂਕਿ ਬਾਹਰ ਬੈ ਕੇ ਨਹੀਂ ਤੁਸੀਂ ਲੜ ਸਕਦੇ ਤੁਸੀਂ ਆਪਦੇ ਸਿਸਟਮ ਦੇ ਵਿੱਚ ਹੀ ਕਿਸੇ ਨਾ ਕਿਸੇ ਨੂੰ ਕੁਰਬਾਨੀ ਦੇਣੀ ਪਊਗੀ ਨਾ ਹਰੇਕ ਬੰਦੇ ਨੂੰ ਤਾਂ ਉਹਦਾ ਲਾਹਾ ਮਿਲਨੇ ਸਕਦਾ ਤੇ ਮੈਂ ਆਪਦੇ ਸਿਸਟਮ 'ਚ ਰਹਿ ਕੇ ਆਪਦੇ ਭਰਾਵਾਂ ਦੀ ਆਵਾਜ਼ ਆ ਜਿਹੜੀ ਉਹ ਹਾਈ ਕਮਾਂਡ ਦੇ ਅੱਗੇ ਬੁਲੰਦ ਕਰਦਾ ਰਹਾਂਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ